ਅਰਸ਼, ਤੁਹਾਡੇ ਤੇ ਕੱਲ੍ਹ ਇਲਜ਼ਾਮ ਲੱਗਿਆ ਵੀ ਸਿਆਸੀ ਕੜ ਕੱਢਣ ਦੀ ਖਾਤਰ ਅਰਸ਼ ਭਲੂਰ ਨੇ ਜਿਹੜਾ ਪਾਣੀ ਆ ਉਹ ਸਾਡੀ ਗੈਸ ਏਜੰਸੀ ਕੋਲੇ ਛੱਡਿਆ, ਕੀ ਗੱਲ ਸਹਿਮਤ ਹੈ?
ਅਸੀਂ ਪਰਿਵਾਰ ਨੂੰ ਮੰਗ ਕੀਤੀ ਪੰਚਾਇਤ ਨੇ ਜਾ ਕੇ ਕਿ ਤੁਹਾਡੇ ਕੋਲ ਸ਼ਾਮਲਾਟ ਜ਼ਮੀਨ ਹੈ, ਇਸ ਗਲੀ ਦੇ ਵਿੱਚ ਸਿਰਫ ਇੱਕੋ ਪਰਿਵਾਰ ਕੋਲ ਹੈ, ਦੋ ਕਨਾਲਾਂ ਇੱਕ ਜਗ੍ਹਾ ਤੇ, ਤਿੰਨ ਕਨਾਲਾਂ ਇੱਕ ਜਗ੍ਹਾ ਤੇ, ਕਿ ਤੁਸੀਂ ਸਿਰਫ ਦੋ ਮਰਲੇ ਜਿਹੜੀ ਜਗ੍ਹਾ ਉਹ ਪੰਚਾਇਤ ਨੂੰ ਦੇ ਦਿਓ, ਸਾਰੀ ਪੰਚਾਇਤ ਤੁਹਾਡਾ ਧੰਨਵਾਦ ਕਰੂਗੀ, ਤੁਹਾਨੂੰ ਸਨਮਾਨ ਕਰੂਗੀ ਕਿ ਭਾਈ ਇਹਨਾਂ ਨੇ ਸਾਨੂੰ ਜ਼ਮੀਨ ਦਾਨ 'ਚ ਦਿੱਤੀ। ਔਰ ਇਹਨਾਂ ਦੇ ਨਾਲ ਤੁਸੀਂ ਇੰਟਰਵਿਊ ਕੀਤੀ, ਇੱਕ ਵੀ ਬੰਦਾ ਪਿੰਡ ਦਾ ਵਿਖਾ ਦਿਓ। ਔਰ ਪਿੰਡ ਦਾ ਛੱਡ ਕੇ ਇਸ ਗਲੀ ਦੇ ਵਿੱਚ ਤੁਸੀਂ ਜੇ 20 ਘਰ ਦੇ ਵਿੱਚੋਂ ਦੋ ਘਰ ਤੋਂ ਇਲਾਵਾ ਜੇ ਤੀਜੇ ਘਰ ਦੀ ਇਹ ਹੱਥ ਖੜਾ ਕਰਾ ਦੇਣਗੇ, ਅਸੀਂ ਮਤਾ ਪਾੜ ਦਿਆਂਗੇ। ਤਾਂ ਇੰਨੇ ਸਾਰੇ ਸਾਡੇ ਭਰਾ ਖੜੇ ਆ, ਜੇ ਪਿੰਡ ਤੋਂ ਛਡਾਵਾਂਗੇ ਉਹਨਾਂ ਨੇ ਕਹਿਣਾ ਭਾਈ ਪਹਿਲਾਂ ਸਾਰੇ ਪੰਜਾਬ ਤੋਂ ਛਡਾ ਲਓ। ਅਸੀਂ ਆਪਣੇ ਆਪ ਨਹੀਂ ਆਏ, ਇਸ ਗਲੀ ਦੇ ਲੋਕਾਂ ਨੇ ਸਾਡੇ ਕੋਲ ਮੰਗ ਰੱਖੀ ਕਿ ਸਾਡਾ ਨਿਕਾਸੀ ਦਾ ਪਾਣੀ ਦਾ ਕੋਈ ਹੱਲ ਕਰੋ। ਸਾਰਾ ਪਿੰਡ ਜਾਣਦਾ ਕਿ ਮੈਂ ਐਜ ਏ ਸਰਪੰਚ ਕਦੇ ਕਿਸੇ ਨਾਲ ਧੱਕਾ ਨਹੀਂ ਕੀਤਾ। ਸਾਡੇ ਸਾਬਕਾ ਸਰਪੰਚ ਨੇ ਪਾਲਾ ਸਿੰਘ, ਉਹ ਅਕਾਲੀ ਦਲ ਦੇ ਵਿੱਚ ਹੈ। ਸਭ ਤੋਂ ਪਹਿਲਾਂ ਨਾਲੀਆਂ ਦਾ ਕੰਮ ਉਹਨਾਂ ਦੇ ਬਾਰ ਚੋਂ ਸ਼ੁਰੂ ਕੀਤਾ, ਤੁਸੀਂ ਜਾ ਕੇ ਪੁੱਛ ਲਿਓ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਹਲਕਾ ਬਾਘਾ ਪੁਰਾਣਾ ਦੇ ਪਿੰਡ ਭਲੂਰ 'ਚ ਖੜੇ ਆ। ਸਵੇਰ ਇੱਕ ਖਬਰ ਚੱਲਦੀ ਆ ਜਿਹਦੇ ਉੱਤੇ ਆਰੋਪ ਲੱਗੇ ਸੀਗੇ ਅਰਸ਼ ਭਲੂਰ, ਜਿਹੜੇ ਕਿ ਪਿੰਡ ਭਲੂਰ ਦੇ ਨਵੇਂ ਬਣੇ ਸਰਪੰਚ ਆ, ਕਿ ਜਿਹੜਾ ਪਾਣੀ ਦਾ ਨਿਕਾਸ ਆ ਉਹ ਗਲਤ ਤਰੀਕੇ ਨਾਲ ਕੀਤਾ ਜਾ ਰਿਹਾ। ਉਹ ਉਹਨਾਂ ਨੇ ਇਲਜ਼ਾਮ ਲਾਏ ਸੀ ਕਿ ਅਰਸ਼ ਭਲੂਰ ਨੂੰ ਅਸੀਂ ਵੋਟਾਂ ਨਹੀਂ ਪਾਈਆਂ, ਇਸੇ ਕਰਕੇ ਜਿਹੜੀ ਸਿਆਸੀ ਰੰਜਿਸ਼ ਆ ਜਿਹੜੀ ਉਹ ਅਰਸ਼ ਭਲੂਰ ਸਾਡੇ ਨਾਲ ਰੱਖਦਾ। ਉਹ ਪਰਿਵਾਰ ਦੇ ਵੱਲੋਂ ਇਲਜ਼ਾਮ ਲੱਗੇ ਸੀ। ਅੱਜ ਦੂਸਰੇ ਪਾਸੇ ਪੱਖ ਜਾਣਨ ਦੇ ਲਈ ਸਾਡੇ ਨਾਲ ਇਸ ਟਾਈਮ ਅਰਸ਼ ਭਲੂਰ ਨੇ ਤੇ ਜਿਹੜੇ ਹੋਰ ਪੰਚਾਇਤ ਮੈਂਬਰ ਨੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਵੀ ਹਾਜ਼ਰ ਹੋਏ ਨੇ ਭਲੂਰ ਦੇ। ਗੱਲਬਾਤ ਕਰਦੇ ਅਰਸ਼ ਸਾਡੇ ਨਾਲ। ਅਰਸ਼, ਤੁਹਾਡੇ ਤੇ ਕੱਲ੍ਹ ਇਲਜ਼ਾਮ ਲੱਗਿਆ ਵੀ ਸਿਆਸੀ ਕੜ ਕੱਢਣ ਦੀ ਖਾਤਰ ਅਰਸ਼ ਭਲੂਰ ਨੇ ਜਿਹੜਾ ਪਾਣੀ ਆ ਉਹ ਸਾਡੀ ਗੈਸ ਏਜੰਸੀ ਕੋਲੇ ਛੱਡਿਆ, ਕੀ ਗੱਲ ਸਹਿਮਤ ਹੈ ਇਹ ਗੱਲ ਨਾਲ?
ਸਭ ਤੋਂ ਪਹਿਲਾਂ ਤਾਂ ਜਗਤਾਰ ਜੀ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਪੰਚਾਇਤ ਦਾ ਪੱਖ ਸੁਣਿਆ, ਕਿਉਂਕਿ ਜਦੋਂ ਅਸੀਂ ਸਵੇਰ ਖਬਰ ਸੁਣੀ ਤਾਂ ਸਾਨੂੰ ਵੀ ਓਪਰਾ ਲੱਗਿਆ ਕਿ ਭਾਈ ਮੀਡੀਆ ਨੇ ਸਾਡਾ ਪੱਖ ਨਹੀਂ ਸੁਣਿਆ। ਤੁਸੀਂ ਸਾਡੇ ਛੋਟੇ ਜਿਹੇ ਸੱਦੇ ਦੇ ਇੱਥੇ ਪਹੁੰਚੇ ਆ, ਤੁਹਾਡਾ ਧੰਨਵਾਦ। ਔਰ ਜਿਹੜਾ ਖਬਰ ਚੱਲੀ ਕਿ ਸਰਪੰਚ ਨੇ ਪੱਖਪਾਤ ਕੀਤਾ, ਮੈਂ ਤੁਹਾਨੂੰ ਇਹਦੇ ਬਾਰੇ ਪੂਰੀ ਡਿਟੇਲ 'ਚ ਦੱਸਦਾ ਕਿ ਇੱਥੇ ਗਲੀ ਦੇ ਵਿੱਚ 20 ਤੋਂ ਜ਼ਿਆਦਾ ਘਰ ਰਹਿੰਦੇ ਆ ਔਰ ਇਹਨਾਂ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ। ਜਿਹੜਾ ਵੱਡਾ ਰੋਡ ਹੈ ਜਿੱਥੇ ਪਾਣੀ ਜਾਣਾ ਉਹ ਇੱਥੋਂ ਲਗਭਗ 3-4 ਫੁੱਟ ਉੱਚਾ ਹੈ, ਤਾਂ ਪਾਣੀ ਜਿਹੜਾ ਇੱਕ ਜਗ੍ਹਾ ਤੇ ਡੰਪ ਕਰਕੇ ਉਸ ਤੋਂ ਬਾਅਦ ਹੀ ਉਹ ਨਾਲੇ ਦੇ ਵਿੱਚ ਪਾਇਆ ਜਾ ਸਕਦਾ। ਅਸੀਂ ਪਰਿਵਾਰ ਨੂੰ ਮੰਗ ਕੀਤੀ ਪੰਚਾਇਤ ਨੇ ਜਾ ਕੇ ਕਿ ਤੁਹਾਡੇ ਕੋਲ ਸ਼ਾਮਲਾਟ ਜ਼ਮੀਨ ਹੈ, ਇਸ ਗਲੀ ਦੇ ਵਿੱਚ ਸਿਰਫ ਇੱਕੋ ਪਰਿਵਾਰ ਕੋਲ ਹੈ, ਦੋ ਕਨਾਲਾਂ ਇੱਕ ਜਗ੍ਹਾ ਤੇ, ਤਿੰਨ ਕਨਾਲਾਂ ਇੱਕ ਜਗ੍ਹਾ ਤੇ, ਕਿ ਤੁਸੀਂ ਸਿਰਫ ਦੋ ਮਰਲੇ ਜਿਹੜੀ ਜਗ੍ਹਾ ਉਹ ਪੰਚਾਇਤ ਨੂੰ ਦੇ ਦਿਓ, ਸਾਰੀ ਪੰਚਾਇਤ ਤੁਹਾਡਾ ਧੰਨਵਾਦ ਕਰੂਗੀ, ਤੁਹਾਨੂੰ ਸਨਮਾਨ ਕਰੂਗੀ ਕਿ ਭਾਈ ਇਹਨਾਂ ਨੇ ਸਾਨੂੰ ਜ਼ਮੀਨ ਦਾਨ 'ਚ ਦਿੱਤੀ ਆ। ਘੱਟੋ ਘੱਟ 10 ਤੋਂ ਵੱਧ ਗੇੜੇ ਪੰਚਾਇਤ ਨੇ ਲਾਤੇ, ਕਹਿੰਦੇ ਭਾਈ ਸਾਰੇ ਪਿੰਡ ਤੋਂ ਛਡਾ ਲਓ। ਤਾਂ ਇੰਨੇ ਸਾਰੇ ਸਾਡੇ ਭਰਾ ਖੜੇ ਆ, ਜੇ ਪਿੰਡ ਤੋਂ ਛਡਾਵਾਂਗੇ ਉਹਨਾਂ ਨੇ ਕਹਿਣਾ ਭਾਈ ਪਹਿਲਾਂ ਸਾਰੇ ਪੰਜਾਬ ਤੋਂ ਛਡਾ ਲਓ। ਸੋ ਜਿੱਥੇ ਪੰਚਾਇਤ ਨੂੰ ਲੋੜ ਹੈ ਜਿੱਥੇ ਸਾਨੂੰ ਲੋੜਾਂ ਨੇ, ਜਿੱਥੇ ਇਸ ਗਲੀ ਦੇ ਵਿੱਚ ਅਸੀਂ ਆਪਣੇ ਆਪ ਨਹੀਂ ਆਏ, ਇਸ ਗਲੀ ਦੇ ਲੋਕਾਂ ਨੇ ਸਾਡੇ ਕੋਲ ਮੰਗ ਰੱਖੀ ਕਿ ਸਾਡਾ ਨਿਕਾਸੀ ਦਾ ਪਾਣੀ ਦਾ ਕੋਈ ਹੱਲ ਕਰੋ। ਸਾਡੀਆਂ ਬਜ਼ੁਰਗ ਮਾਵਾਂ ਮਗਰ ਬੈਠੀਆਂ, ਤੁਸੀਂ ਉਹ ਵੀ ਭਾਵੇਂ ਦਿਖਾ ਦਿਓ। 80-80 ਸਾਲ ਦੀਆਂ ਸਾਡੀਆਂ ਮਾਵਾਂ ਉਹ ਡੇਲੀ ਡਿੱਗਦੀਆਂ ਸੀ ਨਾਲੀ ਦੇ ਪਾਣੀ ਨਾਲ। ਇੱਥੇ ਟਾਇਲਟ ਦਾ ਪਾਣੀ ਹੈ, ਘਰਾਂ ਦੇ ਵਿੱਚ ਪਸ਼ੂ ਰੱਖੇ ਹੋਏ ਆ। ਇਹ ਨਹੀਂ ਕਿ ਸਾਰੇ ਜ਼ਿਮੀਂਦਾਰਾਂ ਦੇ ਘਰ ਆ, ਕੁਝ ਐਸੀ ਪਰਿਵਾਰਾਂ ਦੇ ਵੀ ਇੱਥੇ ਘਰ ਹੈਗੇ ਆ। ਔਰ ਅੱਜ ਤੱਕ ਸਾਰਾ ਪਿੰਡ ਜਾਣਦਾ ਕਿ ਮੈਂ ਐਜ ਏ ਸਰਪੰਚ ਕਦੇ ਕਿਸੇ ਨਾਲ ਧੱਕਾ ਨਹੀਂ ਕੀਤਾ। ਪਾਰਟੀਬਾਜ਼ੀ ਹੁੰਦੀ ਤਾਂ ਸਭ ਤੋਂ ਪਹਿਲਾਂ ਮੈਂ ਪੰਚਾਇਤ ਦਾ ਕੰਮ ਸ਼ੁਰੂ ਕੀਤਾ। ਸਾਡੇ ਸਾਬਕਾ ਸਰਪੰਚ ਨੇ ਪਾਲਾ ਸਿੰਘ, ਉਹ ਅਕਾਲੀ ਦਲ ਦੇ ਵਿੱਚ ਹੈ। ਸਭ ਤੋਂ ਪਹਿਲਾਂ ਨਾਲੀਆਂ ਦਾ ਕੰਮ ਉਹਨਾਂ ਦੇ ਬਾਰ ਚੋਂ ਸ਼ੁਰੂ ਕੀਤਾ, ਤੁਸੀਂ ਜਾ ਕੇ ਪੁੱਛ ਲਿਓ। ਅਸੀਂ ਅੱਜ ਤੱਕ ਨਾ ਸਾਡੇ ਪਰਿਵਾਰ ਨੇ ਅਸੀਂ ਕਿਸੇ ਦਾ ਪੱਖਪਾਤ ਨਹੀਂ ਕੀਤਾ ਔਰ ਪੰਚਾਇਤ ਨੇ ਤਾਂ ਕਰਨਾ ਹੀ ਕੀ ਆ। ਸੋ ਇਹ ਅਸੀਂ ਮੰਗ ਕੀਤੀ। ਇਸ ਤੋਂ ਬਾਅਦ ਅਸੀਂ ਨਿਸ਼ਾਨਦੇਹੀ ਦਾ ਮਤਾ ਪਾਇਆ ਕਿ ਭਾਈ ਅਸੀਂ ਨਿਸ਼ਾਨਦੇਹੀ ਕਰਾਵਾਂਗੇ। ਜਿਸ ਦਿਨ ਨਿਸ਼ਾਨਦੇਹੀ ਕਰਾਈ ਗਈ, ਉਸ ਦਿਨ ਵੀ ਪਰਿਵਾਰ ਹਾਜ਼ਰ ਨਹੀਂ ਹੋਇਆ। ਨਿਸ਼ਾਨਦੇਹੀ ਇਸ ਕਰਕੇ ਕਰਾਈ ਗਈ ਕਿਉਂਕਿ ਇੱਥੇ 37 ਮਰਲੇ ਸਾਡੀ ਜਗ੍ਹਾ ਔਰ ਇਸ ਤੋਂ ਬਾਅਦ ਅਸੀਂ ਕਾਨੂੰਨੀ ਕਾਰਵਾਈ ਜ਼ਰੀਏ ਇੱਥੇ ਕਬਜ਼ ਹੋਏ ਹਾਂ। ਔਰ ਇਹ ਇਲਜ਼ਾਮ ਲਾਉਣਾ ਕਿ ਸਾਡੀ ਭਾਈ ਮਾਲਕੀ ਆ, ਅਸੀਂ ਕਬਜ਼ਾ, ਇਹ ਮਾਲਕੀ ਨਹੀਂ ਗੀ। ਆ ਸਾਡੇ ਕੋਲ ਜਮਾਬੰਦੀ ਆ ਸਾਰੇ ਨਗਰ ਦੀ, ਤੁਸੀਂ ਭਾਵੇਂ ਦਿਖਾ ਦਿਓ। ਇਹ
ਸਕਰੀਨ ਦੇ ਉੱਤੇ ਜਿਹੜੀ ਤੁਸੀਂ ਜਮਾਬੰਦੀ ਇਸ ਟਾਈਮ ਵੇਖ ਰਹੇ ਹੋਵੋਗੇ, ਜਿਹੜੀ ਉਹ ਦਿਖਾ ਰਹੇ ਨੇ ਇਸ ਟਾਈਮ।
ਇਹਦੇ ਉੱਤੇ ਬਕਾਇਦਾ ਸਾਡੀ ਪੰਚਾਇਤ ਇਹਦੀ ਮਾਲਕ ਆ, ਉਹ ਅਸੀਂ ਮਾਲਕਾਂ ਜ਼ਰੀਏ ਇੱਥੇ ਹੱਕ ਰੱਖਦੇ ਆ। ਔਰ ਇਹਨਾਂ ਨੇ ਜਿਹੜਾ ਇਹ ਕਹਿੰਦੇ ਜੀ ਕਬਜ਼ਾ ਕੀਤਾ, ਇਹ ਬਿਲਕੁਲ ਨਜਾਇਜ਼ ਕਬਜ਼ਾ ਸੀਗਾ, ਕੋਈ ਜਾਇਜ਼ ਕਬਜ਼ਾ ਨਹੀਂ ਸੀਗਾ। ਇਸੇ ਲਈ ਅੱਜ ਸਾਰਾ ਨਗਰ ਤੁਸੀਂ ਦੇਖ ਰਹੇ ਹੋ ਜਗਤਾਰ ਜੀ, ਸਾਰਾ ਨਗਰ, ਸਾਡੀਆਂ ਮਾਵਾਂ ਭੈਣਾਂ ਔਰ ਇਸੇ ਗਲੀ ਗਵਾਂਢ ਦੇ, ਇਹ ਨਹੀਂ ਪਿੰਡ ਚੋਂ ਕੋਈ ਇਕੱਠ ਕੀਤਾ, ਸਾਰੇ ਗਲੀ ਗਵਾਂਢ ਦੇ ਬੰਦੇ ਆ ਸਾਡੇ ਨਾਲ ਆ ਕੇ ਖੜੇ ਹੋਏ ਆ। ਔਰ ਇਹਨਾਂ ਦੇ ਨਾਲ ਤੁਸੀਂ ਇੰਟਰਵਿਊ ਕੀਤੀ, ਇੱਕ ਵੀ ਬੰਦਾ ਪਿੰਡ ਦਾ ਵਿਖਾ ਦਿਓ। ਔਰ ਪਿੰਡ ਦਾ ਛੱਡ ਕੇ ਇਸ ਗਲੀ ਦੇ ਵਿੱਚ ਤੁਸੀਂ ਜੇ 20 ਘਰ ਦੇ ਵਿੱਚੋਂ 2 ਘਰ ਤੋਂ ਇਲਾਵਾ ਜੇ ਤੀਜੇ ਘਰ ਦੀ ਇਹ ਹੱਥ ਖੜਾ ਕਰਾ ਦੇਣਗੇ, ਅਸੀਂ ਮਤਾ ਪਾੜ ਦਿਆਂਗੇ ਵੀ ਤੀਜਾ ਘਰ ਇਹਨਾਂ ਨਾਲ ਸਹਿਮਤ ਆ। ਔਰ ਅਸੀਂ ਇਸ ਸਮੱਸਿਆ ਦੇ ਹੱਲ ਲਈ ਇੱਥੇ ਸਾਰਾ ਕੁਝ ਕੀਤਾ। ਬਾਕੀ ਲੋਕਾਂ ਤੋਂ ਤੁਸੀਂ ਸਾਰਿਆਂ ਤੋਂ ਵਿਊ ਲੈ ਲਓ, ਸਾਰੇ ਇੱਥੇ ਆਂਢ ਗੁਆਂਢ ਸਾਰੇ ਬਾਈ ਰਹਿੰਦੇ ਆ, ਸਾਰੇ ਸਾਡੇ ਕਿਸਾਨ ਯੂਨੀਅਨ ਪ੍ਰਧਾਨ ਵੀ ਨੇ।
ਕੀ ਕਹਿਣਾ ਚਾਹੁੰਦੇ ਆ ਬਾਈ ਜੀ, ਜਿਹੜਾ ਸਮੱਸਿਆ ਜਿਹੜੀ ਇਹ ਹੈਗੀ, ਉਹਨਾਂ ਨੇ ਕਿਹਾ ਵੀ 86 ਰੰਜ ਦਾ ਜਿਹੜਾ ਕੱਪ ਹੋਇਆ, ਕੀ ਕਹਿਣਾ ਚਾਹੁੰਦੇ?
ਬਾਈ ਜਗਤਾਰ ਜੀ, heaven India TV ਦੀ ਟੀਮ ਦਾ ਇੱਥੇ ਪਹੁੰਚਣ ਤਾਂ ਅਸੀਂ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ। ਜਦੋਂ ਸਵੇਰ ਖਬਰ ਚੱਲੀ ਨਾ ਵੀ ਸਰਪੰਚ ਨੇ ਧੱਕੇਸ਼ਾਹੀ ਕੀਤੀ ਤੇ ਜਾਂ ਵੀ ਸਰਪੰਚ ਨੇ ਇਹ ਕੀਤੀ, ਬਹੁਤ ਮਨ ਨੂੰ ਠੇਸ ਲੱਗੀ। ਤੁਹਾਨੂੰ ਜਾਣਕਾਰੀ ਲਈ ਦੱਸ ਦਈਏ, ਇਹ ਸਾਡਾ ਸਰਪੰਚ, ਇਹਦੇ ਕੋਲੇ ਘਰ ਵਾਲਾ ਥਾਂ ਹੀ ਆ। ਇਸ ਪਰਿਵਾਰ ਕੋਲੇ ਐਸਸੀ ਪਰਿਵਾਰ ਆ, ਇਹ ਪੱਤਾ ਖੇਡ ਰਹੇ ਆ ਵੀ ਅਸੀਂ ਐਸਸੀ ਆ, ਅਸੀਂ ਦਲਿਤ ਆ, ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। 2 ਸਰਕਾਰੀ ਨੌਕਰੀਆਂ ਇਹਨਾਂ ਕੋਲ, ਤੀਜੀ ਗੈਸ ਏਜੰਸੀ, 4 ਪਿੰਡ ਇੱਥੇ ਸਿਲੰਡਰ ਲੈਣ ਆਉਂਦੇ ਆ ਜੀ। ਸਾਡੇ ਪਿੰਡ ਦਾ ਤੇ ਗਲੀ ਦਾ ਵੀ ਛੱਡੋ, 4 ਪਿੰਡ ਸਿਲੰਡਰ ਲੈਣ ਆਉਂਦੇ ਆ। ਜਿਹੜਾ ਇਹ ਪਾਣੀ ਆ, ਇਹ ਜੈਨੂਅਨ ਪਾਣੀ ਆ ਜੋ ਸਵੇਰ ਸ਼ਾਮ ਪਸ਼ੂਆਂ ਨੂੰ ਜਾਂ ਬੰਦਿਆਂ ਨੂੰ ਆਪਣਾ ਨਹਾਉਣ ਦੀ ਬਾਬਤ ਡੁੱਲਦਾ। ਜੈਨੂਅਨ ਪਾਣੀ ਜੇ ਕੋਈ ਜਾਣ ਕੇ ਨਹੀਂ ਡੋਲਦੇ। ਇਹਨਾਂ ਨੇ ਸਵੇਰ ਕੋ ਫਰਤੋਲਿਆ ਵੀ ਇਹ ਪਾਣੀ ਜਾਣ ਕੇ ਡੋਲਦੇ ਆ। ਕੋਈ ਇੱਕ ਵੀਡੀਓ ਜਾਣ ਕੇ ਪਾਣੀ ਡੋਲਦੇ ਦੀ ਵਿਖਾ ਦਿਓ। ਪਾਣੀ ਜੇ ਡੁੱਲਦਾ, ਪਾਣੀ ਮੁੱਲ ਦਾ ਡੁੱਲਦਾ, ਯੂਨਿਟਾਂ ਮਾਈਦੀਆਂ।
ਇਹ ਸਾਰੇ ਪਰਿਵਾਰ ਸਾਡੇ ਗਵਾੜ ਦੀ ਨਹੀਂ, ਸਾਡੇ ਪਿੰਡ ਦੀ ਨਹੀਂ, ਤਿੰਨਾਂ ਚਾਰਾਂ ਪਿੰਡਾਂ ਦੀ ਮੰਗ ਸੀ। ਜਦੋਂ ਕੋਈ ਇੱਥੇ ਆ ਕੇ ਡਿੱਗਦਾ ਸੀ ਨਾ ਸਿਲੰਡਰ ਲੈ ਕੇ, ਉਹ ਕਹਿੰਦਾ ਇੱਥੋਂ ਦਾ ਸਰਪੰਚ ਮਰਿਆ। ਤੁਸੀਂ ਦੱਸ ਦਿਓ ਜੀ, ਤੁਸੀਂ ਪੱਤਰਕਾਰ ਆ, ਮੈਂ ਤੁਹਾਨੂੰ ਪੱਤਰਕਾਰ ਦੇ ਨਾਤੇ ਇੱਕ ਸਵਾਲ ਪੁੱਛਦਾ ਵੀ ਇਹ ਜਾਇਜ਼, ਇਹ ਪਾਣੀ ਦਾ ਹੱਲ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਹੋਣਾ ਚਾਹੀਦਾ ਸੀ ਤਾਂ ਕੱਲ ਵੀ ਕਹਿੰਦੇ ਹੋਣਾ ਚਾਹੀਦਾ
ਦੁਨੀਆ ਚੰਦ ਤੇ ਪਹੁੰਚ ਗਈ, ਅਸੀਂ ਇਸੇ ਗੰਦ ਵਾਲੇ ਪਾਣੀ ਵਜਦੀ ਲੰਘ ਰਹੇ ਹਾਂ ਜੀ। ਇਹਨਾਂ ਘਰਾਂ ਦਾ ਕੋਈ ਕਸੂਰ ਨਹੀਂ ਵੀ ਇਹ ਪਾਣੀ ਕਿਉਂ ਡੁੱਲਦਾ, ਇਹ ਤਾਂ ਸਾਰੇ ਪਿੰਡ ਦਾ ਡੁੱਲਦਾ ਜੀ। ਜਿਹੜੇ ਸੀਵਰੇਜ ਬਣੇ ਆ, ਨਾਲੇ ਬਣੇ ਆ, ਇਹ ਕਹਿੰਦੇ ਨਾਲੇ 'ਚ ਪਾਣੀ ਪੈਣਾ ਚਾਹੀਦਾ। ਇੱਥੋਂ ਹੁਣ ਲੈਵਲ ਕਢਾ ਲਓ, ਇੱਥੋਂ ਲੈ ਕੇ ਨਾਲੇ ਦਾ ਲੈਵਲ 4 ਫੁੱਟ ਆ ਜੀ। ਆਹ ਘਰਾਂ ਨੂੰ ਹੁਣ 4-4 ਫੁੱਟ ਉੱਚੇ ਘਰ ਪਾ ਕੇ ਦੇਗੇ, ਫਿਰ ਉਹਨਾਂ ਨੂੰ ਰੈਂਪ ਬਣਾ ਕੇ ਦੇਗੇ, ਫਿਰ ਜਾਵੇ, ਫਿਰ ਪਾਣੀ ਪਿੱਛੇ ਜਾਵੇ। ਇਹ ਪਰਿਵਾਰ 53 ਸਾਲਾਂ ਤੋਂ ਇਹ ਕਮਾਈ ਖਾ ਰਿਹਾ ਇਹ ਜ਼ਮੀਨ ਦੀ, ਕੀ ਇਹ ਦੋ ਮਰਲੇ ਵੀ ਨਹੀਂ ਦੇ ਸਕਦਾ ਸੀ? ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ। ਅਸੀਂ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਜ਼ਿਲ੍ਹਾ ਮੀਤ ਪ੍ਰਧਾਨ ਆ ਮੈਂ। ਸਾਡਾ 36 ਦਾ ਅੰਕੜਾ ਰਹਿੰਦਾ ਸਰਕਾਰਾਂ ਨਾਲ। ਸਾਨੂੰ ਸਰਕਾਰਾਂ ਨੇ ਮਾੜਾ ਜਿਹਾ ਭਗਵੰਤ ਮਾਨ ਨਾਲ ਟਸਲ ਹੋਈ ਤੇ ਸਾਨੂੰ ਰਾਤੇ ਰਾਤ ਚੱਕ ਲਿਆ। ਇੱਥੇ ਪੂਰਾ ਮੌਕਾ ਵੇਖ ਕੇ ਆ ਕੇ ਜਿਹੜਾ ਇਸ ਟਾਈਮ ਪੱਤਾ ਖੇਡ ਰਹੇ ਨਾ, ਆਮ ਆਦਮੀ ਪਾਰਟੀ ਦਾ ਹਰਪ੍ਰੀਤ ਸਿੰਘ ਬਲਾਕ ਦਾ ਕੋਈ ਅਹੁਦੇਦਾਰ ਆ। ਅੱਜ ਧੱਕਾ ਆ ਇੰਨੇ ਲੋਕ ਖੜੇ ਕਰਕੇ ਐਮਐਲਏ ਤਾਂ ਐਮਐਲਏ ਨੇ ਸੁਣ ਕੇ ਗੱਲ ਕੀਤੀ ਵੀ ਵਾਕਿਆ ਇੱਥੇ ਸਮੱਸਿਆ ਹੈ। ਅੱਜ ਐਮਐਲਏ ਤੇ ਦੋਸ਼ ਲਾਈ ਜਾਂਦੇ ਆ ਵੀ ਆਏ ਆ, ਇਹ ਪਾਰਟੀ ਦਾ ਹਿੱਸਾ ਹੈ। ਇਹ ਕਹਿੰਦੇ ਸਾਡਾ ਤੁਹਾਡੀ ਇੰਟਰਵਿਊ ਦੇ ਵਿੱਚ ਦੱਸਿਆ ਵੀ ਸਾਡੀ ਗੈਸ ਏਜੰਸੀ ਸਾਂਝੀ ਆ। ਜਦੋਂ ਉਹਨਾਂ ਨੂੰ ਲੱਗਿਆ ਨਾ ਸਮੱਸਿਆ ਜੈਨੂਅਨ ਆ ਵੀ ਇਹ ਕਰਨ ਵਾਲਾ ਹੱਲ ਆ, ਐਮਐਲਏ ਸਾਹਿਬ ਤਾਂ ਚੁੱਪ ਕੀਤੇ, ਤਾਂ ਇਹਨਾਂ ਲੋਕਾਂ ਦੀ ਪੁਕਾਰ ਸੁਣੀ ਉਹਨਾਂ ਨੇ। ਇਹ ਬੰਦੇ ਅੱਜ ਕਹੀ ਜਾਂਦੇ ਵੀ ਸਾਡੀ ਐਮਐਲਏ ਸਾਹਿਬ ਨੇ ਸੁਣੀ ਨਹੀਂ। ਤੁਸੀਂ ਦੱਸੋ, ਇਹ 37 ਮਰਲੇ ਜਗ੍ਹਾ ਇਹ ਆ, ਇਹ ਤੋਂ ਬਿਨਾਂ ਵੀ ਹੋਰ ਜਗ੍ਹਾ ਇਹਨਾਂ ਕੋਲੇ ਹੈਗੀ ਆ। ਜੇ ਦੋ ਮਰਲੇ ਛੱਡ ਦਿੰਦੇ, ਇੱਥੋਂ ਤਾਈਂ ਸਮੱਸਿਆ ਜਾਣੀ ਨਹੀਂ ਸੀ। ਇਹ ਸਮੱਸਿਆ ਤਾਂ ਇੱਥੋਂ ਤੱਕ ਗਈ ਹੈ। ਇਹਨਾਂ ਨੇ ਕਹਿੰਦਾ ਵੀ ਅਸੀਂ ਤਾਂ ਛੱਡਣੀ ਨਹੀਂ, ਸਾਰੇ ਪਿੰਡ ਤੋਂ ਛਡਾ ਲਓ। ਪਿੰਡ ਕਹੂਗਾ ਪੰਜਾਬ ਤੋਂ ਛਡਾ ਲਓ। ਜੇ ਕਿਤੇ ਪਿੰਡ ਨੂੰ ਲੋਕਾਂ ਨੂੰ ਸਮੱਸਿਆ ਆਉਂਦੀ ਹੈ, ਇਹ ਸ਼ਾਮਲਾਟ ਪੰਚਾਇਤ ਨੂੰ ਛਡਾਉਣੀ ਬਣਦੀ ਹੈ ਕਿ ਨਹੀਂ ਬਣਦੀ? ਕੱਲਾ ਹੀ ਸਰਪੰਚ ਪਿੱਛੇ ਨਾਂ ਲਿਖਾਉਣ ਦੀ ਬਾਤ ਥੋੜ੍ਹਾ ਬਣਾਇਆ, ਲੋਕਾਂ ਦੀ ਸਮੱਸਿਆ ਹੱਲ ਕਰਨ ਦੀ ਬਾਬਤ ਬਣਾਇਆ। ਇਹ ਸਮੁੱਚੀ ਪੰਚਾਇਤ ਦਾ, ਸਮੁੱਚੇ ਮੈਂਬਰਾਂ ਦਾ, ਸਾਰੇ ਮੈਂਬਰਾਂ ਦੇ ਨਾਮ ਹੀ ਲੈਤੇ ਉਹਨਾਂ ਨੇ। ਮੈਂਬਰ ਚਲੋ ਸਰਪੰਚ ਨਾਲ ਤਾਂ ਕੋਈ ਟਸਲ ਹੋਊਗੀ, ਵਾਰਡ ਦੇ ਵਿੱਚੋਂ 11 ਵਾਰਡ ਆ ਸਾਡੇ, ਮੈਂਬਰਾਂ ਨਾਲ ਤਾਂ ਕੋਈ ਟਸਲ ਨਹੀਂ। ਇਹ ਜੈਨੂਅਨ ਸਮੱਸਿਆ ਤਾਂ ਕਰਕੇ ਇਹ ਖੜੀ ਇੱਥੇ। ਜਦੋਂ ਤੱਕ ਇਹ ਜਿੱਥੋਂ ਤੱਕ ਜਾਣਗੇ ਕੋਰਟ, ਇੱਕ ਪਾਸੇ ਕੋਰਟ ਕੇਸ ਲਾਇਆ ਹੋਇਆ, ਇੱਕ ਪਾਸੇ ਸਾਡੇ ਅੱਧੇ ਮੈਂਬਰਾਂ ਨੂੰ ਉਲਝਾਇਆ ਵੀ ਤੁਸੀਂ ਦੋ ਮਰਲੇ ਥਾਂ ਸਾਤੋਂ ਲੈ ਲਓ, ਵੀ ਉਧਰੋਂ ਅਸੀਂ ਸਟੇਅ ਲੈ ਲਾਂਗੇ। ਜੇ ਅਦਾਲਤ ਸਰਕਾਰੀ ਜ਼ਮੀਨਾਂ ਤੇ ਸਟੇਅ ਦੇਣ ਲੱਗੀ ਤੇ ਫਿਰ ਦੱਸੋ, ਜੇ ਸਰਕਾਰੀ ਫਿਰ ਤਾਂ ਸਾਰੇ ਲੋਕ ਹੀ ਤਕੜੇ ਲੋਕ ਕਰ ਕਰਕੇ ਕੇਸ ਸਟੇਅ ਕਰ ਲੈਣਗੇ। ਇਹ ਐਸਸੀ ਕਾਰਡ ਦਾ ਪੱਤਾ ਖੇਡਿਆ ਜਾ ਰਿਹਾ। ਹੋ ਸਕਦਾ ਸਾਡੇ ਵਿਹੜੇ ਦੇ ਵਿੱਚ ਮੈਨੂੰ ਪਤਾ 1500 2000 ਦੇ ਗਰੀਬ ਵੋਟ ਆ, ਗਰੀਬ ਵੋਟ ਆ, 10 ਬੰਦੇ ਨਹੀਂ ਇਹਨਾਂ ਨਾਲ ਆ ਕੇ ਖੜਦੇ। ਇਹ ਜਿਹੜਾ ਪੱਤਾ ਖੇਡਿਆ ਜਾ ਰਿਹਾ ਬਿਲਕੁਲ ਗਲਤ ਆ। ਇਹ ਜਿਹੜੀ ਜੈਨੂਅਨ ਸਮੱਸਿਆ ਇਹ ਹੱਲ ਕਰਨੀ ਚਾਹੀਦੀ ਆ। ਅਸੀਂ ਹਰ ਪੱਖ ਤੋਂ ਪੰਚਾਇਤ ਦੇ ਨਾਲ ਆ ਜੀ।
ਬਾਈ ਜੀ, ਮੈਂ ਇੱਕ ਨਾ ਗੱਲ ਪੁੱਛਣੀ ਆ, ਜਿਹੜੀ ਗੱਲ ਆ, ਜਿਹੜੀ ਇਹ ਪਾਣੀ ਆ, ਇਹ ਕਿੰਨੇ ਕੁ ਟਾਈਮ ਦਾ ਜਿਹੜੀ ਸਮੱਸਿਆ ਹੈਗੀ ਆ?
ਪਾਣੀ ਦਾ ਇਹਦਾ 20 ਸਾਲ ਹੋ ਗਏ ਸਾਨੂੰ ਤਾਂ ਗੰਦ 'ਚ ਹੀ ਤੁਰੇ ਫਿਰਦੇ ਜੀ ਅਸੀਂ।
ਅੱਛਾ ਜੀ।
ਆਹ ਹੁਣ ਪਾਣੀ ਜਦੋਂ 10 ਬਿੱਲ ਹੁਣ ਤੁਰਿਆ ਜਾਂਦਾ ਇਹ, ਉਹ ਉੱਥੇ ਜਾ ਕੇ ਇਹਨੇ ਖੜ ਜਾਣਾ ਅਸੀਂ ਕਰੀਏ ਕੀ ਹੁਣ?
ਜੀ।
ਸਾਡੇ ਤਾਂ ਪਸ਼ੂ ਵੀ ਉਵੇਂ, ਉਹ ਵੇਖੋ ਸਾਡੇ ਘਰ ਜਾ ਕੇ ਵੇਖੋ, ਘਰ ਜਾ ਕੇ ਵੇਖੋ ਜੀ ਸਾਡੇ।
ਜੀ ਜੀ ਸਰਪੰਚ ਸਾਹਿਬ, ਇੱਕ ਨਾ ਉਹਨਾਂ ਨੇ ਕੱਲ ਇੱਕ ਇਲਜ਼ਾਮ ਹੋਰ ਲਾਇਆ ਸੀਗਾ, ਕਿਉਂਕਿ ਜਿਹੜੇ ਇਲਜ਼ਾਮ ਲੱਗਦੇ ਆ ਉਹ ਕਲੀਅਰ ਕਰਨੇ ਜ਼ਰੂਰੀ ਹੁੰਦੇ ਆ, ਕਿਉਂਕਿ ਅੱਜ ਭਲੂਰ ਦੇ ਲੋਕਾਂ ਨੂੰ ਤਾਂ ਪਤਾ, ਪਰ ਜਿਹੜੇ ਲੋਕ ਤੁਹਾਡੀ ਪਾਸੇ ਖਬਰ ਸੁਣਦੇ ਆ ਸਾਰੇ ਪੰਜਾਬ ਦੇ ਵਿੱਚ, ਤੇ ਉਹਨਾਂ ਲੋਕਾਂ ਨੂੰ ਇਹ ਗੱਲ ਦਾ ਨਹੀਂ ਪਤਾ। ਉਹ ਕਹਿੰਦੇ ਜਿਹੜਾ ਪਾਣੀ ਆ ਪਹਿਲਾਂ ਬਹੁਤ ਘੱਟ ਮਾਤਰਾ 'ਚ ਬਾਹਰ ਨਿਕਲਦਾ ਹੁੰਦਾ ਸੀ, ਕਹਿੰਦੇ ਸਵੇਰ ਨਿਕਲਦਾ ਸੀ ਤੇ ਸ਼ਾਮ ਨੂੰ ਸੁੱਕ ਜਾਂਦਾ ਸੀ, ਸ਼ਾਇਦ ਤੁਸੀਂ ਵੀ ਇਹ ਗੱਲ ਸੁਣੀ ਹੋਊਗੀ। ਪਰ ਕਹਿੰਦੇ ਜਦੋਂ ਦਾ ਅਰਸ਼ ਭਲੂਰ ਸਰਪੰਚ ਬਣਿਆ ਉਦੋਂ ਦਾ ਕਹਿੰਦੇ ਅਸੀਂ ਉਹਨੂੰ ਵੋਟਾਂ ਨਹੀਂ ਪਾਈਆਂ, ਤੇ ਕਹਿੰਦੇ ਪਾਣੀ ਆ ਜਿਹੜਾ ਉਹ ਦਿਨ ਪਰ ਰਾਤ ਚੱਲੀ ਜਾਂਦਾ।
ਦੇਖੋ, ਸਾਡੇ ਪਿੰਡ ਦੀ 4700 ਵੋਟ ਹੈ, 3300 ਪੋਲ ਹੋਈ ਆ ਤੇ ਮੈਨੂੰ ਅੱਧੀਆਂ ਵੋਟਾਂ ਹੀ ਪਈਆਂ, ਤੇ ਮੈਂ ਭਾਈ ਕਿਹਦੇ ਕਿਹਦੇ ਨਾਲ ਵੈਰ ਕੱਢੂੰਗਾ? ਸੋ ਇਹ ਜਿਹੜਾ ਪਾਣੀ ਕਹਿ ਰਹੇ ਆ ਪਹਿਲਾਂ ਹੈ ਨਹੀਂ, ਸਿਆਲਾਂ ਦੇ ਵਿੱਚ ਤਾਂ ਪਾਣੀ ਵੈਸੇ ਹੀ ਨਹੀਂ ਡੁੱਲਦਾ। ਜਿਹਨੇ ਕੋਈ ਪਸ਼ੂ ਨਵਾਉਣਾ ਹੈ ਸਿਆਲਾਂ 'ਚ ਤਾਂ ਕਦੇ 20 ਦਿਨਾਂ ਬਾਅਦ ਨਵਾਉਂਦੇ ਆ, ਤੇ ਗਰਮੀਆਂ ਦੇ ਵਿੱਚ ਹੀ ਲੋੜ ਪੈਣੀ ਆ। ਔਰ ਇੱਕ ਹੋਰ ਉਹਨਾਂ ਵੱਲੋਂ, ਚਲੋ ਮੈਂ ਤਾਂ ਜ਼ਿਆਦਾ ਨੈੱਟ ਨਹੀਂ ਦੇਖਦਾ ਕਿਉਂਕਿ ਮੈਂ ਪਿੰਡ ਦੇ ਵਿਕਾਸ ਨੂੰ ਤਰਜੀਹ ਦਿੰਦਾ। ਉਹ ਜਦੋਂ ਮੈਂ ਦੇਖਿਆ ਕਹਿੰਦੇ ਜੀ 50 ਸਾਲ ਦਾ ਸਾਡਾ ਕਬਜ਼ਾ। ਮੈਂ ਇਹਨਾਂ ਨੂੰ ਵੀ ਔਰ ਨਾਲ ਦੀ ਨਾਲ ਜਿਹੜੇ ਰਸੂਖਵਾਰ ਪਰਿਵਾਰ ਹੋਰ ਵੀ ਹੈ ਜਿਨ੍ਹਾਂ ਕੋਲ 2-2 ਕਿੱਲੇ ਜ਼ਮੀਨਾਂ, ਜਿੱਥੋਂ ਸਾਨੂੰ ਕੋਈ ਨਹੀਂ ਸਮੱਸਿਆ ਆਈ ਅਸੀਂ ਨਹੀਂ ਛਡਾਉਂਦੇ, ਪਰ ਅਸੀਂ ਵਾਰਨਿੰਗ ਦਿੰਦੇ ਹਾਂ, ਇਹ 50 ਸਾਲਾਂ ਦੀ ਰਿਕਵਰੀ ਵੀ ਚਾਹੇ 4 ਲੱਖ ਪਵੇ ਚਾਹੇ 5 ਲੱਖ ਲਵੇ, ਅਸੀਂ ਇਹਨਾਂ ਤੋਂ ਲਵਾਂਗੇ। ਤੇ ਜਿਹੜੇ ਹੋਰ ਵੀ ਪਰਿਵਾਰ 2-2 ਕਿੱਲੇ ਵਾਹੀ ਜਾਂਦੇ ਆ, ਚੇਤਾਵਨੀ ਉਹਨਾਂ ਨੂੰ ਵੀ ਦਿੰਦੇ ਆ। ਮੈਨੂੰ ਕੱਲ੍ਹ ਦੇ ਫੋਨ ਆਈ ਜਾਂਦੇ ਆ ਜੀ, ਕਹਿੰਦੇ ਪਿੰਡ 'ਚੋਂ ਛਡਾਉਂਗੇ। ਜਿੱਥੇ ਸਾਨੂੰ ਕੋਈ ਸਮੱਸਿਆ ਲੈ ਕੇ ਆਊ ਸਾਡੀ ਪੰਚਾਇਤ ਕੋਲੇ, ਕੋਈ ਪਾਣੀ ਦੇ ਨਿਕਾਸੀ ਦੀ ਜਾਂ ਕੋਈ ਹੋਰ ਘਰਾਂ ਦੀ ਸਮੱਸਿਆ, ਚਾਹੇ ਕੋਈ ਰਸੂਖਵਾਰ ਹੋਵੇ ਚਾਹੇ ਮੇਰਾ ਪਿਓ ਹੀ ਕਿਉਂ ਨਾ ਹੋਵੇ, ਅਸੀਂ ਉੱਥੇ ਵੀ ਜ਼ਮੀਨ ਛਡਾਵਾਂਗੇ।
ਜੀ, ਕੀ ਕਹਿਣਾ ਚਾਹੁੰਦੇ ਸੀ ਬਾਈ ਦੁਬਾਰਾ?
ਇੱਕ ਤਾਂ ਜਿਹੜੀ ਤੁਸੀਂ ਦੱਸਿਆ ਵੀ ਪਾਣੀ ਦੀ ਸਮੱਸਿਆ ਜੀ, ਇਹ ਪਾਣੀ ਦੀ ਸਮੱਸਿਆ ਉਦੋਂ ਤਾਂ ਘੱਟ ਸੀ, ਉਦੋਂ ਇਹ ਸੜਕ ਕੱਚੀ ਸੀ, ਪਾਣੀ ਪਿੱਛੇ ਚੀਲਾ ਬਣ ਜਾਂਦਾ ਸੀ। ਹੁਣ ਇੱਟਾਂ ਚਿਣੀਆਂ ਗਈਆਂ, ਹੁਣ ਪਾਣੀ ਗਾਂਹ ਲੰਘਣ ਲੱਗ ਗਿਆ। ਦੂਜਾ ਐਸਸੀ ਕਾਰਡ ਦਾ ਜਿਹੜਾ ਇਹ ਪੱਤਾ ਖੇਡਦੇ ਆ ਜੀ, ਇਹਨਾਂ ਦੀ ਗੈਸ ਏਜੰਸੀ ਹੈ, ਗੈਸ ਏਜੰਸੀ ਦੇ ਵਿੱਚ 10 ਤੋਂ 12 ਮੁਲਾਜ਼ਮ ਕੰਮ ਕਰਦੇ ਹੋਣਗੇ। ਇਹਨਾਂ ਨੂੰ ਇਹ ਪੁੱਛਿਆ ਜਾਵੇ ਵੀ ਇਹਨਾਂ ਨੇ ਕਿੰਨਿਆਂ ਐਸਸੀ ਪਰਿਵਾਰ ਦੇ ਮੁੰਡਿਆਂ ਨੂੰ ਕੰਮ ਦਿੱਤਾ ਉੱਥੇ? ਸਾਰੇ ਜਨਰਲ ਕਾਸਟ ਦੇ ਆ। ਐਸਸੀ ਪਰਿਵਾਰ ਦਾ ਜਿਹੜਾ ਐਸਸੀ ਕਾਰਡ ਖੇਡਣ ਦਾ ਪੱਤਾ ਨਾ, ਉਹ ਇਹਨਾਂ ਦਾ ਬਿਲਕੁਲ ਵੀ ਬਰਦਾਸ਼ਤਯੋਗ ਨਹੀਂਗਾ। ਦੂਜੀ ਗੱਲ, ਜਦੋਂ ਇੱਥੇ ਆਪਣੇ ਡਿਪਟੀ ਸਾਹਿਬ ਆਏ, ਐਸਸੀ ਕਮਿਸ਼ਨ ਦੀ ਟੀਮ ਆਈ, ਜਿਹੜੇ ਬੰਦੇ ਆਪੋ ਆਪਣਾ ਪੱਖ ਰੱਖ ਰਹੇ ਸੀ, ਇਹ 3-4 ਬੰਦੇ ਸੀ। ਅਸਲ ਪੁੱਛਿਆ ਇਹਨਾਂ ਨੂੰ ਇਹ ਸੀ ਵੀ ਸਾਨੂੰ ਅਪਸ਼ਬਦ ਸਾਡੀ ਕਾਸਟ ਦੇ ਵਿਰੁੱਧ ਕੋਈ ਬੋਲਣ ਤੇ ਅਸੀਂ ਇਹਨਾਂ ਤੇ ਐਸਸੀ ਐਕਟ ਦਾ ਪਰਚਾ ਕਰਾਈਏ, ਪਰ ਸਾਡੀ ਮਨੋਕਾਮਨਾ ਇਹੋ ਜਿਹੀ ਕੋਈ ਵੀ ਨਹੀਂ ਸੀਗੀ, ਬਿਲਕੁਲ ਵੀ ਨਹੀਂ ਸੀਗੀ। ਇਹਨਾਂ ਨੇ ਸਾਨੂੰ ਕੂੜ ਕੀ ਬੋਲਿਆ, ਜੋ ਕਿ ਬੰਦਾ ਆਪਦਾ ਪੱਖ ਰੱਖ ਰਿਹਾ ਸੀ, ਤੁਸੀਂ ਬਕਵਾਸ ਕਰ ਰਹੇ ਆ। ਜਿਹਦਾ ਜਦਾਈ ਡਿਪਟੀ ਸਾਹਿਬ ਦੇ ਖੜਿਆਂ ਤੋਂ ਹੋਈ। ਜਦੋਂ ਪੱਖ ਰੱਖਿਆ ਗਿਆ, ਇਹਨਾਂ ਨੇ ਇਹ ਸ਼ਰਤ ਰੱਖੀ ਵੀ ਇੱਥੇ ਤਾਂ ਸਾਡੇ ਕੋਲ 17 ਮਰਲੇ ਜ਼ਮੀਨ ਆ ਜੀ। ਸਰਪੰਚ ਸਾਹਿਬ ਕਹਿੰਦੇ ਸਾਡੇ ਕੋਲ 37 ਮਰਲੇ ਜ਼ਮੀਨ ਆ ਜੀ। ਉਹ ਕਹਿੰਦਾ 17 ਹੈ, ਕਹਿੰਦਾ 37 ਹੈ। ਡਿਪਟੀ ਸਾਹਿਬ ਕਹਿੰਦੇ ਵੀ ਜੇ ਤੁਹਾਡੇ ਕੋਲ 37 ਮਰਲੇ ਜ਼ਮੀਨ ਹੋਈ ਤਾਂ ਤੁਸੀਂ ਸਾਰੀ ਛੱਡਿਓ, ਜੇ 17 ਮਰਲੇ ਜ਼ਮੀਨ ਹੋਈ ਤੇ ਵੀ ਸਰਪੰਚ ਇੱਕ ਮਰਲਾ ਵੀ ਨਹੀਂ ਛਡਾਊਗਾ। ਇੱਥੇ ਇੰਨੇ ਬੰਦੇ ਖੜੇ ਆ, ਇੰਨੇ ਹੀ ਉੱਦਾਂ ਹੀ ਸੀ। ਗੱਲ ਹੋ ਗਈ। ਜਦੋਂ ਤੜਕੇ ਜਾ ਕੇ ਇਹਨਾਂ ਨੇ ਪਟਵਾਰਖਾਨਿਓਂ ਜਾਂ ਇਹਨਾਂ ਨੇ ਆਪਦੀਆਂ ਜਮ੍ਹਾਂਬੰਦੀਆਂ ਵੇਖੀਆਂ, 37 ਮਰਲੇ ਜ਼ਮੀਨ ਨਿਕਲੀ। ਉੱਥੇ ਡਿਪਟੀ ਸਾਹਿਬ ਦੇ ਗਏ ਨਹੀਂ। ਪਤਾ ਸੀ ਵੀ ਅਸੀਂ ਸਾਰੇ ਪਿੰਡ ਦੇ ਦਾਲੇ ਖੜ ਕੇ ਅਸੀਂ ਮਤਲਬ ਕਿ ਹਾਮੀ ਭਰੀ ਆ। ਕਹਿੰਦੇ ਸਾਡੇ ਡੈਡੀ ਦਾ ਇੱਕ ਇਹਨਾਂ ਕੋਲੇ ਬੜਾ ਵੱਡਾ ਕਾਰਡ ਆ ਵੀ ਸਾਡੇ ਡੈਡੀ ਦਾ ਅਟੈਕ ਦੀ ਸ਼ਿਕਾਇਤ ਆ ਗਈ ਤੇ ਅਸੀਂ ਦਾਖਲ ਕਰਾਤਾ।
37 ਮਰਲੇ ਜ਼ਮੀਨ ਇੰਨੇ ਨਗਰ ਦੇ ਸਾਹਮਣੇ ਮੰਨ ਕੇ ਗਏ, ਜੇ 37 ਮਰਲੇ ਜ਼ਮੀਨ ਹੋਈ ਅਸੀਂ ਛੱਡਾਂਗੇ। ਪੁੱਛਿਓ ਸਵਾਲ ਵੀ ਜੇ 37 ਮਰਲੇ ਹੋਈ ਸਾਰੀ ਛੱਡਾਂਗੇ, ਜੇ 17 ਮਰਲੇ ਹੋਈ ਅਸੀਂ ਕਹਾਂ ਅਸੀਂ ਛਡਾਉਂਦੇ ਨਹੀਂ, ਭਲਾ ਕੁਛ ਮਰਜ਼ੀ ਹਲੋ।
ਜਦੋਂ ਐਸਸੀ ਕਮਿਸ਼ਨ ਨੇ ਦਰਖਾਸਤ ਦਿੱਤੀ, ਇੱਥੇ ਡਿਪਟੀ ਸਾਹਿਬ ਇੱਥੇ ਆਉਂਦੇ, ਉਹ ਕਹਿੰਦੇ ਸਾਨੂੰ ਸਾਰੀ ਹਾਜ਼ਰੀ ਦੇ ਵਿੱਚ ਧੱਕੇ ਮਾਰੇ ਗਏ। ਤੁਸੀਂ ਇਹ ਵੀ ਗੱਲ ਸੁਣੀ ਹੋਊਗੀ, ਉਹ 'ਚ ਕਿੰਨੀ ਕੁ ਸੱਚਾਈ ਹੈ ਬਾਈ?
ਦੇਖੋ ਜੀ, ਜਦੋਂ ਆਪਾਂ ਕਿਸੇ ਦੇ ਵੀ ਧਰਮ ਦੇ ਖਿਲਾਫ ਨਹੀਂ ਬੋਲੇ, ਕਿਸੇ ਜਾਤੀ ਦੇ ਖਿਲਾਫ ਨਹੀਂ ਬੋਲੇ। ਜਦੋਂ ਆਪਾਂ ਕੋਈ ਨਾਲ ਮੋਹਤਵਾਰ ਬੰਦੇ ਆਉਂਦੇ ਆ ਜਾਂ ਆਪਾਂ ਇਹ ਘਰਾਂ ਦੇ ਬੰਦੇ ਆ, ਜਦੋਂ ਕਿਸੇ ਨੂੰ ਕਹਾਂਗੇ ਪ੍ਰਾਈਵੇਟ ਬੰਦੇ ਆ ਗਏ, ਇਹ ਬੇਵਕੂਫ ਬੰਦੇ ਆ ਗਏ, ਤਾਂ ਉਦੋਂ ਗਰਮਾ ਗਰਮੀ ਸੁਭਾਵਿਕ ਆ। ਜੇ ਕੋਈ ਉਹਨਾਂ ਨੂੰ ਕਿਸੇ ਨੇ ਧੱਕਾ ਵੱਜਿਆ ਹੋਊਗਾ ਤਾਂ ਸਾਡੇ ਵੀ ਪੰਜ ਬੰਦਿਆਂ ਨੂੰ ਵੱਜਿਆ ਹੋਊਗਾ, ਪਰ ਅਸੀਂ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣ ਵਾਲੀ ਕੋਈ ਗੱਲ ਨਹੀਂ ਕੀਤੀ। ਬੰਦਿਆਂ ਦੇ ਵਿੱਚ ਜ਼ਬਾਨ ਸਭ ਤੋਂ ਵੱਡੀ ਹੁੰਦੀ ਹੈ। ਮੈਂ ਇਹਨਾਂ ਨੂੰ ਕਹਿੰਦਾ ਰਹਿਣਾ, ਕਹਿੰਦੇ ਜੀ 17 ਮਰਲੇ ਹੋਏ ਤਾਂ ਤੁਸੀਂ ਮਤਾ ਪਾੜ ਦਿਓ, 37 ਹੋਏ ਸਾਰੀ ਵਾਹ ਲਿਓ। ਮੈਂ ਜ਼ਬਾਨ ਕੀਤੀ, ਮੈਂ ਕਿਹਾ ਮੈਂ ਇਹ ਜ਼ਬਾਨ ਤੇ ਖਰਾ ਉਤਰੂੰਗਾ। ਅਗਲੇ ਦਿਨ ਬਿਮਾਰੀ ਦਾ ਬਹਾਨਾ ਲਾ ਕੇ ਡੀਐਸਪੀ ਸਾਹਿਬ ਕੋਲ ਨਹੀਂ ਆਏ, ਚਾਹੇ ਉਹਨਾਂ ਨੂੰ ਜਾ ਕੇ ਪੁੱਛ ਲਿਓ। ਹੁਣ ਕਹਿੰਦੇ ਵੀ ਡੀਐਸਪੀ ਸਾਹਿਬ ਵੀ ਸਾਡੇ ਨਾਲ ਖੜੇ, ਐਸਸੀ ਕਮਿਸ਼ਨ ਵੀ ਸਾਡੇ ਨਾਲ ਨਹੀਂ ਖੜਿਆ, ਪਿੰਡ ਦੀ ਪੰਚਾਇਤ ਵੀ ਨਹੀਂ ਖੜੀ। ਜਦੋਂ ਤੁਸੀਂ ਜ਼ਬਾਨ ਤੋਂ ਭੱਜੋਗੇ ਫਿਰ ਭਾਈ ਕਿਸੇ ਨੇ ਨਹੀਂ ਖੜਨਾ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਏਰੀਏ 'ਚ ਪਾਣੀ ਆਉਂਦਾ, ਕੀ ਕਹਿਣਾ ਚਾਹੁੰਦੇ?
ਹਾਂ ਬਾਈ ਜੀ, ਇਹ ਸਾਡੇ ਏਰੀਏ 'ਚ ਆਉਂਦਾ ਪਾਣੀ ਜੀ। ਇਹ ਬਹੁਤ ਵੱਡੀ ਸਮੱਸਿਆ ਸੀ, ਇਹ ਅੱਜ ਦੀ ਨਹੀਂ, ਇਹ ਕਾਫੀ ਸਮੇਂ ਦੀ ਸੀ। ਅਸੀਂ ਤਾਂ ਧੰਨਵਾਦ ਕਰਦੇ ਪੰਚਾਇਤ ਦਾ ਜੀ ਸਾਡਾ ਮਸਲਾ ਹੱਲ ਕਰੇ ਤਾਂ ਜੀ।
ਇੱਕ ਵਾਰੀ ਜਿਹੜੀ ਤੁਹਾਨੂੰ ਧੱਕੇ ਦੀ ਜਾਗ ਦੀ ਮਿਸਾਲ ਦਿਖਾਉਣਾ, ਮੁੰਡਾ ਖੜਾ ਨਿਰਮਲ ਸਿੰਘ। ਪਿਛਲੀ ਵਾਰੀ ਇਹਨਾਂ ਨੇ, ਅਸੀਂ ਤਾਂ ਸਾਡੇ ਕੋਲ ਤਾਂ ਕਿਸਾਨ ਯੂਨੀਅਨ ਦੇ ਝੰਡੇ ਸੀ, ਸਾਡੇ ਕੋਲ ਤਾਂ ਕੱਲ ਨੂੰ ਵੀ ਇਹੀ ਰਹਿਣਗੇ, ਅਸੀਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ। ਇਹ ਮੁੰਡੇ ਨਾਲ ਬਹਿ ਕੇ ਇਸੇ ਹਰਪ੍ਰੀਤ ਨੇ ਇਹ ਵਾਅਦਾ ਕੀਤਾ ਵੀ ਇਹਦੇ ਘਰ ਉੱਤੋਂ ਦੀ ਤਾਰਾਂ ਲੰਘ ਰਹੀਆਂ ਜੀ, 3 ਫੇਸ, ਵੀ ਮੈਂ ਤੇਰੇ ਨਾਲ ਤੂੰ ਇਧਰ ਐਮਐਲਏ ਨੂੰ ਵੋਟਾਂ ਪਾ, ਇਧਰ ਅੰਮ੍ਰਿਤਪਾਲ ਸਿੰਘ ਨੂੰ, ਤੇ ਤੁਹਾਡੇ ਘਰ ਦੇ ਵਿੱਚੋਂ ਤਾਰਾਂ ਕਢਾਈਆਂ ਜਾਣਗੀਆਂ। ਜਾ ਕੇ ਵੇਖ ਲਓ, ਇਹ ਪਰਿਵਾਰ ਦੀ ਛੱਤ 'ਚ ਆਉਂਦੀ ਆ, ਕੋਠੇ ਤੇ ਨਹੀਂ ਚੜਦਾ, ਕੋਠੇ ਦੀ ਛੱਤ ਨਾਲ ਤਾਰਾਂ ਲੱਗਦੀਆਂ। ਇਹ ਕਹਿੰਦੇ ਸਾਡੇ ਵਾਂਹ 'ਚ ਖਿੱਚ ਨਹੀਂ ਲੱਗਣੀ ਚਾਹੀਦੀ। ਤੁਸੀਂ ਜਾ ਕੇ ਵੇਖੋ ਧੱਕੇ ਦੀ ਜਾਗਦੀ ਜਿਉਂਦੀ ਮਿਸਾਲ ਜੀ। ਹੁਣ ਤੁਸੀਂ ਇਸ ਤੋਂ ਬਾਅਦ ਉੱਥੇ ਜਾ ਕੇ ਤਾਰਾਂ ਵੇਖ ਕੇ ਆਇਓ ਘਰ ਦੀ, ਤਾਰਾਂ ਨਹੀਂ ਕੱਢਣ ਦਿੰਦੇ ਘਰੇ। ਕਹਿੰਦੇ ਅਸੀਂ ਆਪਦੇ ਨਾ ਤਾਂ ਵਾਹਣ 'ਚ ਖੰਭਾ ਲੱਗਣ ਦੇਣਾ, ਨਾ ਖਿੱਚ ਲੱਗਣ ਦਿੱਤੀ, ਵਾਹਣਾ ਵੇਚਦੀ ਆਉਂਦੀ ਤਾਰ ਹੀ। ਜਿਹਦੇ ਵੀ ਆਪਣੇ ਮਤਲਬ ਕਿ ਲਾਈਟ ਲੱਗ ਆਈ ਆ, ਜਿੰਨੀ ਬਿਜਲੀ ਆਈ ਆ, ਪਿੱਛੋਂ ਖੰਭੇ ਵਾਹਣਾ ਵੇਚਦੀ ਆਏ ਆ। ਤੁਸੀਂ ਜਾ ਕੇ ਵੇਖੋ।
ਇੱਕ ਜੀ ਆਪਣੇ ਇੱਕ ਧੱਕਾ ਨਹੀਂ ਕਰਦੇ ਜੀ, ਬਹੁਤ ਧੱਕੇ ਕਰਦੇ ਇਹ। ਆ ਮਗਰਲੀ ਗਲੀ ਹੈ ਜੀ, ਉਹ ਪਰਿਵਾਰ ਰਹਿੰਦੇ ਆ ਤੇ ਉਹਨਾਂ ਦੇ ਪਰਿਵਾਰ ਦੇ ਉੱਤੇ ਪਰਿਵਾਰਾਂ ਤੇ ਕੇਸ ਲਾਇਆ ਵਾ ਇਹਨਾਂ ਦਾ ਵੀ ਇਹ ਘਰ ਢਾਏ ਜਾਣ, ਇਹ ਜਗ੍ਹਾ 'ਚ ਗਲੀ ਦੇ ਵਿੱਚ ਘਰ ਛਾਵਲੜ ਦੇ ਕਰੋ। ਗਰੀਬ ਮਾਈਆਂ ਬੀਬੀਆਂ ਬੈਠੀਆਂ, ਉਹਨਾਂ ਤੋਂ ਪੁੱਛ ਲਓ, ਉਹ ਵਿਚਾਰੀਆਂ ਕੇਸ ਝਗੜਨ ਜੋਗੇ ਪਰਿਵਾਰ ਨਹੀਂ ਗਏ ਉਹ, ਤੇ ਉਹਨਾਂ ਨਾਲ ਵੀ ਧੱਕਾ ਕਰਦੇ ਆ।
ਆ ਕਿ ਤਾਰਾਂ ਕਿ ਤੁਹਾਡੇ ਘਰ ਤੋਂ ਜਾਂਦੀਆਂ ਜਿਹੜੀਆਂ ਤਾਰਾਂ? Heaven India TV ਦੇ ਜ਼ਰੀਏ ਮੈਂ ਅਪੀਲ ਕਰਦਾ ਬਿਜਲੀ ਮੁਲਾਜ਼ਮਾਂ ਨੂੰ, 2-4 ਦਿਨਾਂ ਦੇ ਵਿੱਚ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਜਾਣਾ। ਜੇ ਤੇਰੀਆਂ ਤਾਰਾਂ ਨਾ ਸੱਟ ਹੋਈਆਂ, ਤੇਰੇ ਘਰੇ ਆ ਕੇ ਸਪੈਸ਼ਲ ਖਬਰ ਬਣਾਵਾਂਗੇ ਅਸੀਂ। ਇਹ ਜ਼ਿੰਮੇਵਾਰੀ ਸਰਪੰਚ ਅਰਸ਼ ਦੀ ਹੈ ਤੇ ਬਿਜਲੀ ਬੋਰਡ ਧਿਆਨ ਨਾਲ ਸੁਣ ਲੈ, ਫੇਰ ਨਾ ਕਿ ਉਹ ਬਾਅਦ ਚ ਵੀ ਸਾਡਾ ਤੁਸੀਂ ਪੱਖ ਲੈਣ ਨਹੀਂ ਆਏਗੇ। ਇਹ ਗੱਲ ਕਹਿੰਦਾ ਵੀ ਕਿਉਂਕਿ ਜਿੱਥੇ ਤਾਰਾਂ ਆਉਂਦੀਆਂ, ਮੇਰੇ ਪਿੰਡ ਇੱਕ ਕੈਂਸਰ ਨੂੰ ਬੰਦਿਆਂ ਨੂੰ ਹੋਇਆ, ਉਸ ਤੋਂ ਬਾਅਦ ਕਰੰਟ ਆ ਜਿਹੜਾ ਸਾਰੇ ਘਰ ਚ ਆਉਂਦਾ ਸੀ। ਇਹ ਮੈਂ ਤਾਂ ਗੱਲ ਹਰੇਕ ਥਾਂ ਤੇ ਕਰਦਾ। ਹੁਣ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਜੋ ਜੀ ਕਾਰਵਾਈ ਬਣਦੀ ਸੀਗੀ, ਅਸੀਂ ਸਾਰੀ ਕਾਨੂੰਨੀ ਕਾਰਵਾਈ ਕੀਤੀ ਵੀ ਹੈ, ਪਰ ਇਸੇ ਗੱਲ ਤੇ ਸਿਰਫ ਐਮਐਲਏ ਸਾਹਿਬ ਨੇ ਵੀ ਕਹਿਦਾ ਸਰਪੰਚ ਸਾਹਿਬ ਨੂੰ ਵੀ ਤੁਸੀਂ ਤਾਰਾਂ ਬਾਹਰ ਕਢਵਾ ਦਿਓ। ਸਰਪੰਚ ਸਾਹਿਬ ਨੇ ਬਹੁਤ ਵਾਰੀ ਇਹਨਾਂ ਨੂੰ ਕਿਹਾ ਵੀ ਤੁਸੀਂ ਤਾਰਾਂ ਬਾਹਰ ਕਢਵਾ ਦਿਓ। ਇਹ ਕਹਿੰਦੇ ਅਸੀਂ ਖਿੱਚ ਨਹੀਂ ਲੱਗਣ ਦੇਣੀ ਆਪਦੇ ਵਾਹਨ ਦੇ ਵਿੱਚ। ਜਾ ਕੇ ਵੇਖ ਲਓ ਤੁਸੀਂ, ਸਾਡੇ ਛੱਤ ਉੱਤੋਂ ਦੀ ਜਮ੍ਹਾਂ ਤਾਰਾਂ ਲੰਘਦੀਆਂ। ਇਹ ਇੱਕ ਨਾ ਖੰਭਾ ਕੱਢਣ ਦਿੰਦੇ, ਨਾ ਖਿੱਚ ਲਾਉਣ ਦਿੰਦੇ।
ਪੈਸਾ ਲਵਾ ਦੋਗੇ, ਖਿੱਚ ਲਵਾ ਦੋਗੇ ਜੀ?
ਅਸੀਂ ਨਾ ਬਹੁਤ ਵਾਰੀ ਫਰਿਆਦ ਕੀਤੀ ਆ ਹੱਥ ਜੋੜ ਕੇ ਸਰਪੰਚ ਬਣਨ ਤੋਂ ਪਹਿਲਾਂ ਵੀ ਐਮਐਲਏ ਸਾਹਿਬ ਨੇ ਫਰਿਆਦ ਕੀਤੀ ਹੈ, ਪਰ ਹਕੀਕਤ ਉਹ ਹੁੰਦੀ ਹੈ ਜਿਹੜਾ ਬੰਦਾ ਪਿੰਡ 'ਚ ਵਿਚਰਿਆ ਹੁੰਦਾ, ਬੰਦਾ ਬੰਦਿਆਂ ਦੀ ਗੱਲ ਮੰਨਦਾ। ਜਿਹੜਾ ਕੋਈ ਬੰਦਿਆਂ 'ਚ ਹੀ ਨਹੀਂ ਆਇਆ ਭਾਈ, ਉਹਨੇ ਕਿਸੇ ਦੀ ਗੱਲ ਕਿਉਂ ਮੰਨਣੀ?
ਭਲੂਰ ਹਲਕਾ ਬਾਘਾ ਪੁਰਾਣਾ ਦਾ ਪਿੰਡ ਆ, ਵੱਡਾ ਪਿੰਡ ਆ, ਜਿਹਦੇ ਵਿੱਚ ਕਈ ਥਾਵਾਂ ਦੇ ਉੱਤੇ ਅੱਜ ਸਰਪੰਚ ਨੇ ਗੱਲ ਖੁੱਲ੍ਹ ਕੇ ਕੀਤੀ ਆ ਵੀ ਕਈ ਥਾਵਾਂ ਦੇ ਉੱਤੇ ਜਿਹੜੀ ਸ਼ਾਮਲਾਟ ਆ ਉਹ 2-2 ਕਿੱਲੇ ਵੀ ਲੋਕਾਂ ਦੀ ਨੱਪੀ ਹੋਈ ਵੀ ਆ, ਤੇ ਇਹਨਾਂ ਦੇ ਕੋਲੇ ਵੀ ਜਿਹੜੇ ਵੱਡੇ ਇਲਜ਼ਾਮ ਆ ਲੋਕਾਂ ਨੇ ਲਗਾਏ ਆ, ਗੈਸ ਏਜੰਸੀ ਦੇ ਵੀ ਸਵਾਲ ਚੁੱਕੇ ਆ, ਬਿਜਲੀ ਦੀਆਂ ਤਾਰਾਂ ਇੱਕ ਪਰਿਵਾਰ ਦੇ ਘਰ ਦੇ ਉੱਤੋਂ ਦੀ ਲੰਘ ਰਹੀਆਂ, ਉਹਦੀਆਂ ਛੱਤਾਂ ਚੋ ਰਹੀਆਂ। ਵੱਡੇ ਇਲਜ਼ਾਮ ਆ ਜਿਹੜੇ ਉਹ ਗੈਸ ਏਜੰਸੀਆਂ ਦੇ ਮਾਲਕ ਤੇ ਲੱਗੇ, ਜਿਨ੍ਹਾਂ ਨੇ ਕੱਲ ਸਾਨੂੰ ਬੁਲਾਇਆ ਸੀਗਾ। ਆਉਣ ਵਾਲੇ ਸਮੇਂ ਦੇ ਵਿੱਚ ਕੀ ਸਮੱਸਿਆ ਪਾਣੀ ਦਾ ਹੱਲ ਹੋਊਗਾ, ਬਿਜਲੀ ਦੀਆਂ ਤਾਰਾਂ ਦਾ ਹੱਲ ਹੋਊਗਾ, ਜਾਂ ਕਈ ਜਿਹੜੀਆਂ ਔਰਤਾਂ ਨੇ ਜਿਹੜੀ ਮਾਤਾ ਭੈਣਾਂ ਨੇ ਸਾਡੇ ਕੋਲੇ ਫਰਿਆਦ ਕੀਤੀ ਆ ਵੀ ਸਾਡੇ ਦੇ ਉੱਤੇ ਲਗਾਤਾਰ ਕੇਸ ਕੀਤੇ ਆ, ਕਿ ਉਹਨਾਂ ਦਾ ਕੋਈ ਹੱਲ ਨਿਕਲੂਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਭਲੂਰ।